ਸਾਡੇ ਅੰਮ੍ਰਿਤਸਰ ਪੁਲਿਸ ਦੇ ਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਕਿ ਕੁਝ ਵਿਅਕਤੀ Pakistan ਪਾਰ ਬਾਰਡਰ ਤੋਂ ਨਸ਼ਾ ਲਿਆ ਕੇ ਇੱਥੇ ਅੰਮ੍ਰਿਤਸਰ ਦੇ ਵਿੱਚ ਸਪਲਾਈ ਕਰਨ ਦੀ ਤਾਕ ਦੇ ਵਿੱਚ ਨੇ, ਉਹਦੇ ਆਧਾਰ ਤੇ ਇੱਕ ਕੇਸ ਦਰਜ ਕਰਕੇ ਉਹਨੂੰ ਫੋਲੋ ਅਪ ਕਰਕੇ ਇੱਕ ਜਿਹੜਾ ਵਿਅਕਤੀ ਆ ਲਖਵਿੰਦਰ ਸਿੰਘ ਉਰਫ ਲੱਖਾ, ਖੇਮਕਰਨ ਵਾਸੀ ਤਰਨਤਾਰਨ, ਉਹਨੂੰ ਉੱਥੋਂ ਖੇਮਕਰਨ ਤੋਂ ਜਾ ਕੇ ਕਾਬੂ ਕੀਤਾ ਤੇ ਉਹਨੂੰ ਜਿਹੜਾ ਐਡਵਾਂਸ ਸੀ ਆ ਜਿਹੜੀ ਉਹਦੇ ਕੋਲੋਂ 5 ਕਿਲੋ ਜਿਹੜੀ ਹੀਰੋਇਨ ਆ, ਇੱਕ ਮੋਟਰਸਾਈਕਲ ਤੇ ਮੋਬਾਈਲ ਫੋਨ ਬਰਾਮਦ ਕੀਤਾ। ਇਸ ਤਰ੍ਹਾਂ ਜਿਹੜੀ ਇੱਕ ਵਿਰੋਧੀ ਦੇਸ਼ ਦੀ ਜਿਹੜੀ ਸਾਡੇ ਦੇਸ਼ ਵਿੱਚ ਜਿਹੜੀ ਹੀਰੋਇਨ ਨੂੰ ਸਪਲਾਈ ਕਰਨ ਦਾ ਜਿਹੜਾ ਉਹ ਕੋਸ਼ਿਸ਼ ਸੀ, ਉਹਨੂੰ ਨਾਕਾਮ ਕੀਤਾ ਤੇ ਉਹਨੂੰ ਅੰਮ੍ਰਿਤਸਰ ਦੇ ਆਉਣ ਤੋਂ ਪਹਿਲਾਂ ਹੀ ਉੱਥੇ ਕਾਬੂ ਕਰਕੇ ਉਹਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਖੇਮਕਰਨ ਕਿਹੜੀ ਜਗ੍ਹਾ ਤੋਂ ਬਰਾਮਦ ਹੋਈ ਸੀ ਹੈਰੋਇਨ?
ਖੇਮਕਰਨ ਬਾਰਡਰ ਤੋਂ ਉਰਲੇ ਪਾਸੇ, ਬਾਰਡਰ ਦੇ ਨਾਲ ਹੀ ਆ, ਬਾਰਡਰ ਤੋਂ ਉਰੇ ਹੈਗਾ ਪਿੰਡ।
ਸਰ, ਇਹ ਕਿਹੜੇ FIR ਦਾ ਹਿੱਸਾ ਜੀ?
ਹਾਂਜੀ।
ਕਿਹੜੀ FIR ਦਾ ਹਿੱਸਾ ਜੀ ਇਹ?
ਇਹ ਨਵੀਂ FIR ਦਰਜ ਹੋਈ ਜੀ, 130 ਨੰਬਰ FIR ਆ, ਇਹ ਕੱਲ੍ਹ ਦਰਜ ਹੋਈ ਆ, 21, 23, 25 61 NDPS act, ਥਾਣਾ ਇਸਲਾਮਾਬਾਦ ਅੰਮ੍ਰਿਤਸਰ।
ਸਰ, ਇਹ ਖੇਪ ਕਿੱਥੋਂ ਆਈ? Pakistan ਕਿਹੜੇ ਸਮਗਲਰ ਕੋਈ ਆਇਆ?
ਇਹ Pakistan ਤੋਂ ਅਲੀ ਨਾਮੀ ਸਮਗਲਰ ਹੈਗਾ ਜੀ, ਉਹਨੇ ਸਪਲਾਈ ਕੀਤੀ।
ਸਰ, ਇਸ ਮਾਰਕੀਟ ਵੈਲਿਊ ਕਿੰਨੀ ਹੈ?
ਮਾਰਕੀਟ ਵੈਲਿਊ, ਅਸੀਂ ਮਾਰਕੀਟ ਵੈਲਿਊ ਨਹੀਂ ਦੇਖਦੇ। ਮਾਰਕੀਟ ਵੈਲਿਊ ਇੱਥੇ ਦੀ ਹੋਰ ਆ, ਅਮਰੀਕਾ ਦੀ ਹੋਰ ਆ, ਕਿਤੇ ਦੀ ਹੋਰ ਆ। ਸਾਡੇ ਲਈ ਜਿਹੜਾ ਨਸ਼ਾ ਹੈਗਾ ਨਸ਼ਾ, ਅਸੀਂ ਇਹਨੂੰ ਕੋਈ ਸਪਲਾਈ ਕਰਕੇ ਨਾ ਇਹਦਾ ਕੋਈ ਮੁੱਲ ਪਾਉਣਾ ਤੇ ਨਾ ਵੇਚਣਾ, ਅਸੀਂ ਡਿਸਟਰੋਏ ਕਰਨਾ। ਸਾਡੇ ਲਈ ਮਾਰਕੀਟ ਵੈਲਿਊ ਇਹਦੀ ਕਮੈਂਟ ਕਰਨੀ ਵਾਜਬ ਨਹੀਂ।
ਤੇ ਸਰ, ਇਹ ਖੇਪ ਆਈ ਕਦੋਂ ਸੀ? ਇਹ ਕਿਸ ਤਰੀਕ ਨੂੰ ਆਈ ਸੀ?
ਸਰ, ਕਿੱਥੇ ਪਹੁੰਚ ਗਈ ਸੀ?
ਇਹ ਕੱਲ੍ਹ ਆਈ ਸੀ ਤੇ ਅੰਮ੍ਰਿਤਸਰ ਆਉਣੀ ਸੀ ਜੀ। ਅੰਮ੍ਰਿਤਸਰ ਸ਼ਹਿਰ ਚੋਂ ਅੱਗੇ ਆ ਕੇ ਇਹਨਾਂ ਨੇ ਗਾਂਹ ਪੈਡਲਰਸ ਦੇ ਰਾਹੀਂ ਕਿਹਨੂੰ ਸਪਲਾਈ ਕਰਨੀ ਸੀ, ਕੀ ਕਰਨੀ ਸੀ, that will be considered in investigation.
ਇਹ ਸਰ, ਆਈ Drone ਰਾਹੀਂ ਆਈ ਹੈ?
ਹਾਂਜੀ, ਆਈ Drone ਰਾਹੀਂ।
ਉਹ ਆਇਡੈਂਟੀਫਾਈ ਹੋਏ ਬੰਦੇ ਜਿਨ੍ਹਾਂ ਨੂੰ ਸਪਲਾਈ ਕਰਨੀ ਸੀ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ, ਸੌਰੀ, ਵੀ ਕਾਂਟ ਡਿਸਕਲੋਜ਼।
ਤੇ ਇਹਨਾਂ ਖਿਲਾਫ ਪਹਿਲੇ ਹੈ ਕੋਈ ਕੇਸ ਦਰਜ ਸਰ?
ਇਹਦੇ ਖਿਲਾਫ ਪਹਿਲਾਂ ਕੋਈ ਦਰਜ ਨਹੀਂ ਹੈ।
ਢਿੱਲੋਂ ਸਾਹਿਬ, ਕੋਈ ਵਿਦੇਸ਼ੀ ਲਿੰਕ ਕੋਈ?
ਵਿਦੇਸ਼ੀ ਲਿੰਕ ਹੀ ਹੈ ਨਾ, Pakistan ਦਾ ਜਿਹੜਾ ਬੰਦਾ ਹੈਗਾ ਅਲੀ ਆ, ਉਹ ਵਿਦੇਸ਼ੀ ਲਿੰਕ ਹੀ ਆ।
ਇੱਕ ਡਿਪਾਰਟਮੈਂਟ ਨੂੰ ਗੁੰਮਰਾਹ ਕਰਨ ਵਾਸਤੇ ਅਮਰੀਕਾ ਤੋਂ ਲੱਖੇ ਵਗੈਰਾ ਬੈਠੇ ਨੇ, ਉਹਨਾਂ ਦਾ ਲਿੰਕ ਨਹੀਂ ਕੋਈ?
ਹਾਂਜੀ।
ਲੰਡੇ ਦਾ ਲਿੰਕ ਨਹੀਂ?
ਨਹੀਂ, ਲੰਡੇ ਦਾ ਇਹਦੇ 'ਚ ਕੋਈ ਨਹੀਂ ਹੈਗਾ, ਸਿਰਫ ਉਹ ਅਲੀ ਦਾ ਹੀ ਲਿੰਕ ਹੈਗਾ, ਉਹ ਜਿਹੜਾ ਵਿਦੇਸ਼ੀ ਲਿੰਕ ਹੀ ਆ।
ਸਰ, ਇਹਦਾ ਬੈਕਗ੍ਰਾਉਂਡ ਕੀ ਹੈ? ਕੰਮ ਕੁਮ ਕੀ ਕਰਦਾ ਹੈ?
ਏਜ ਕੀ ਹੈ
ਇਹ ਮਜ਼ਦੂਰੀ ਦਾ ਕੰਮ ਕਰਦਾ, ਪੰਜ ਛੇ ਕਲਾਸਾਂ ਪੜ੍ਹਿਆ ਵਾ, ਇਹਨੂੰ ਜਿਹੜੇ Pakistan ਦੇ ਜਿਹੜੇ ਬੰਦੇ ਨੇ, ਉਹ ਅਜਿਹੇ ਬੰਦਿਆਂ ਨੂੰ ਯੂਜ਼ ਕਰ ਲੈਂਦੇ ਨੇ, ਉਹ ਯੂਜ਼ ਕਰਕੇ ਆਪਣੇ ਤਰੀਕੇ ਨਾਲ ਆਪਣਾ ਕੰਮ ਲੈਂਦੇ।
ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਦਰਜ ਹੈ ਜੀ?
ਇਹਦੇ ਖਿਲਾਫ ਕੋਈ ਪਹਿਲਾਂ ਮੁਕੱਦਮਾ ਦਰਜ ਨਹੀਂ।
ਸਰ, ਇਹ ਲਿੰਕ ਕਿਹਦੇ ਵਿੱਚ ਲਿੰਕ ਵਿੱਚ ਆਇਆ ਜੀ?
ਹਾਂਜੀ?
ਕਿਹਦੇ ਲਿੰਕ ਵਿੱਚ ਆਇਆ ਹੈ?
ਲਿੰਕ 'ਚ ਮਤਲਬ?
ਮਤਲਬ ਕਿਹਦੇ ਥਰੂ ਇਹਨੇ ਕੰਸਾਈਨਮੈਂਟ ਲਿਆਂਦੀ ਹੈ?
ਅਲੀ ਜਿਹੜਾ ਫੋਰਨ Pakistan 'ਚ ਬੈਠਾ।
ਇੰਡੀਆ ਤੋਂ ਕੋਈ ਹੈਗਾ?
ਇੰਡੀਆ ਦਾ ਅੰਮ੍ਰਿਤਸਰ ਦੇ ਬੰਦੇ ਹੈਗੇ ਨੇ, ਉਹਨੂੰ ਆਇਡੈਂਟੀਫਾਈ ਕਰਾਂਗੇ। ਉਹ ਬੈਕਵਰਡ ਫਾਰਵਰਡ ਲਿੰਕੇਜ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਐਸਟੈਬਲਿਸ਼ ਹੋਊਗਾ, ਉਹਨਾਂ ਖਿਲਾਫ ਕਾਰਵਾਈ ਕਰਾਂਗੇ।
ਸਰ, ਪਹਿਲਾਂ ਵੀ ਕੋਈ ਕੰਸਾਈਨਮੈਂਟ ਮੰਗਵਾ ਚੁੱਕਾ ਜਾਂ ਇਹਦੀ ਪਹਿਲੀ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਸਰ, ਜਿਹੜੀ ਪਹਿਲੀ ਖੇਪ ਆਏ ਸੀ ਕੁਝ ਦਿਨਾਂ ਪਹਿਲਾਂ, ਉਹਨਾਂ ਕੋਈ ਇਹਦਾ ਹੈ?
ਉਹਦੇ ਨਾਲ ਇਹਦਾ ਕੋਈ ਤਾਲੁਕ ਨਹੀਂ ਜੀ, ਇਹ ਡਿਫਰੈਂਟ ਹੈਗਾ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ?
ਇਹ ਇਨਵੈਸਟੀਗੇਸ਼ਨ ਜਿਹਨੂੰ ਇੰਟਰੋਗੇਟ ਕਰਾਂਗੇ ਜੀ। ਅਸੀਂ ਇਹਨੂੰ ਹੁਣੇ ਫੜਿਆ, ਫਸਟ ਟਾਈਮ ਫੜਿਆ ਤੇ ਪਹਿਲਾਂ ਕੋਈ ਐਨਡੀ ਦਾ ਪਰਚਾ ਵੀ ਨਹੀਂ ਹੈ, ਇਹਦਾ ਕ੍ਰਿਮੀਨਲ ਰਿਕਾਰਡ ਵੀ ਨਹੀਂ ਹੈ ਤੇ ਉਹ ਚੈੱਕ ਕਰਾਂਗੇ। ਇਸ ਤੋਂ ਇਲਾਵਾ ਮੈਂ ਤੁਹਾਡੀ ਜਾਣਕਾਰੀ ਇਹ ਦੱਸਾਂ, ਪਿਛਲੇ 3-4 ਦਿਨ ਪਹਿਲਾਂ ਸਾਡੇ ਦੋ ਦੋਸ਼ੀ ਸੀ ਜਿਹੜੇ ਚੋਰੀ 'ਚ ਫੜੇ ਹੋਏ ਸੀ। ਉਹਨਾਂ ਨੂੰ ਰਿਕਵਰੀ ਕਰਨ ਲਈ ਅੰਮ੍ਰਿਤਸਰ ਦੀ ਪੁਲਿਸ ਆ ਜਿਹੜੀ, ਉਹ ਬਿਆਸ ਲੈ ਕੇ ਗਏ ਸੀ। ਉੱਥੇ ਉਹ ਸਾਡੇ ਹੀ ਕਰਮਚਾਰੀ ਦੇ ਹਮਲਾ ਕਰਕੇ, ਦੋ ਬੰਦੇ ਸੀ, ਇੱਕ ਬੰਦੇ ਤੇ ਹਮਲਾ ਕਰਕੇ ਉਤੋਂ ਕਾਰ ਖੋਹ ਕੇ ਦੋਨੇ ਬੰਦੇ ਭੱਜ ਗਏ ਸੀਗੇ। ਉਹ ਦੋਨੇ ਬੰਦੇ ਦੋਸ਼ੀ ਮਨਦੀਪ ਸਿੰਘ ਤੇ ਦੋਸ਼ੀ ਸਤਨਾਮ ਸਿੰਘ, ਉਹਨਾਂ ਨੂੰ ਅਸੀਂ ਕਾਬੂ ਕਰ ਲਿਆ। ਉਹਨਾਂ ਦੇ ਖਿਲਾਫ 307 ਦਾ ਬਿਆਸ ਵਿੱਚ ਪਰਚਾ ਦਰਜ ਆ ਤੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਕੇ ਉਹਨੂੰ ਦੁਬਾਰਾ ਜੇਲ੍ਹ ਭੇਜਿਆ ਜਾ
ਸਰ, ਇਹਨਾਂ ਕਾਬੂ ਕਿੱਥੇ ਕੀਤਾ ਇਹਨਾਂ ਨੂੰ, ਜਿਹੜੇ ਅੱਗੇ ਗੱਡੀ ਲੈ ਕੇ ਭੱਜੇ ਸੀ?
ਮਨਦੀਪ ਸਿੰਘ ਸਤਨਾਮ ਸਿੰਘ।
ਇਹਨਾਂ ਨੂੰ ਅਸੀਂ ਰੂਰਲ ਅੰਮ੍ਰਿਤਸਰ ਦੇ ਏਰੀਆ ਜੰਡਿਆਲਾ ਦੇ ਲਾਗੇ ਉੱਥੋਂ ਕਾਬੂ ਕੀਤਾ ਗਾ ਤੇ ਅਸੀਂ ਕਮਿਸ਼ਨਰੇਟ ਪੁਲਿਸ ਨੇ ਐਫਰਟ ਕਰਕੇ ਜਿਹੜੇ ਬੰਦੇ ਭੱਜੇ ਸੀ, ਉਹਨਾਂ ਨੂੰ ਵਾਪਸ ਲਿਆ।
ਢਿੱਲੋਂ ਸਾਹਿਬ, ਨਸ਼ਾ ਵੇਚ ਕੇ ਜਿਹੜੀ ਇਹਨਾਂ ਪ੍ਰਾਪਰਟੀ ਬਣਾਈ ਹੈ, ਉਸ ਚੀਜ਼ ਦਾ ਕੁਝ?
ਹਾਂਜੀ, ਜੋ ਜੋ ਵੀ ਪ੍ਰਾਪਰਟੀ ਬਣੇਗੀ, ਉਹਨੂੰ ਅਸੀਂ ਕਾਨੂੰਨ ਤਹਿਤ ਜਾਬਤੇ ਅਨੁਸਾਰ ਉਹਨੂੰ ਅਸੀਂ ਕਬਜ਼ੇ 'ਚ ਕਰਾਂਗੇ।
ਸਰ, ਜਿਹੜੇ ਕੱਲ੍ਹ ਲੁੱਟ ਖੋਹ ਦੀ ਤੁਸੀਂ ਡਕੈਤੀ ਹੱਲ ਮਸਲਾ ਹੱਲ ਕੀਤਾ, ਉਹਦੇ ਵਿੱਚ ਅੱਗੋਂ ਫਾਲੋ ਅਪ ਕੀਤਾ ਕੁਛ ਸਰ? ਕੋਈ ਰਸ ਤੁਸੀਂ ਦੋ ਬੰਦੇ ਹੋਰ ਕਰਦੇ ਸੀ ਜਾਣਕਾਰੀ ਸੀ?
ਉਹ ਲੱਗੇ ਹੋਏ ਆ ਜੀ, ਇਨਵੈਸਟੀਗੇਸ਼ਨ ਜਾਰੀ ਆ, ਲੱਗੇ ਹੋਏ ਆ। ਜਦੋਂ ਵੀ ਕੋਈ ਉਹਦੀ ਐਡਵਾਂਸ ਸਾਨੂੰ ਸੂਚਨਾ ਮਿਲੂਗੀ ਤੁਹਾਨੂੰ।
ਕੁਝ ਪਤਾ ਲੱਗਾ ਸੀ ਇੱਕ ਦੋ ਕੁੜੀਆਂ ਹੋਰ ਅਰੈਸਟ ਹੋਈਆਂ ਨੇ ਜੀ?
ਉਹ ਨਹੀਂ, ਅਰੈਸਟ ਨਹੀਂ ਹੋਈਆਂ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਕੋਈ ਨਹੀਂ ਅਰੈਸਟ।
ਠੀਕ ਹੈ ਸਰ।
ਠੀਕ ਹੈ ਜੀ, thank you.